NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਬੇਨਤੀ ਕਰਾਂਗਾ ਸਰਦਾਰ ਜਰਨੈਲ ਸਿੰਘ ਜੀ ਬਾਦ, ਹਲਕਾ ਇੰਚਾਰਜ NawanShahr।
Appoint ਕੀਤੇ ਸੀ ਉਹ, ਤਾਂ ਜ਼ਿਲ੍ਹੇ ਦੀ ਜਿਹੜੀ ਜਥੇਬੰਦੀ ਆ ਉਹਨਾਂ ਨੂੰ ਨਾਲ ਲੈ ਕੇ ਅਸੀਂ ਜਿਹੜੇ ਛੇ ਸੱਤ ਕੈਂਡੀਡੇਟ ਆ ਉਹਨਾਂ ਬਾਰੇ ਅਸੀਂ ਉਹਨਾਂ ਨੂੰ ਪੁੱਛਿਆ, ਉਹਨਾਂ ਨੂੰ ਜਾਣੂ ਕਰਾਇਆ ਪਾਰਟੀ ਦੀ ਜੋ ਅਸੀਂ ਤੁਸੀਂ ਚਾਹੁੰਦੇ ਹੋ ਉਹਦੇ ਬਾਰੇ ਜਾਣੂ ਕਰਾਤਾ। ਪ੍ਰਧਾਨ ਜੀ ਬੀਬੀ ਜੀ ਨੂੰ ਕਹਿਣ ਲੱਗੇ ਕਿ ਬੀਬੀ ਜੀ ਵੀ ਆਪਣੇ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਜਸਵੀਰ ਗੜ੍ਹੀ ਜੀ ਦਾ ਮੈਨੂੰ ਫੋਨ ਆਇਆ, ਉਹ ਕਹਿੰਦੇ ਆ ਕਿ ਜਿਹੜਾ ਅਲਾਇੰਸ ਦੋ ਹਜ਼ਾਰ ਬਾਈ ਚ ਸੀਗਾ, ਇਹ ਵੈਸਟ ਜਿਹੜੀ ਸੀਟ ਆ ਉਹ ਪਹਿਲਾਂ ਜਿਹੜੀ ਆ ਉਹ ਬਹੁਜਨ ਸਮਾਜ ਪਾਰਟੀ ਦੇ ਹਿੱਸੇ ਸੀਗੀ, ਅਸੀਂ ਇੱਥੋਂ ਇਲੈਕਸ਼ਨ ਲੜੀ ਆ, ਸਾਡੀ ਸਪੋਰਟ ਕਰੋ। ਪ੍ਰਧਾਨ ਜੀ ਨੇ ਇੱਕ ਗੱਲ ਨਾਲੇ ਕਹੀ ਵੀ ਤੁਸੀਂ ਇਹਦੇ ਤੇ ਵੀ ਵਿਚਾਰ ਕਰ ਲਓ। ਵਿਚਾਰ ਤੋਂ ਬਾਅਦ ਇਹ ਗੱਲ ਸਾਹਮਣੇ ਆਈ, ਬੀਬੀ ਜੀ ਨੇ, ਜਥੇਦਾਰ ਵਡਾਲਾ ਸਾਹਿਬ ਨੇ, ਮੈਂ ਔਰ ਉੱਥੇ ਦੀ ਸਮੁੱਚੀ ਲੀਡਰਸ਼ਿਪ ਨੇ ਇਹ ਡਿਸਾਈਡ ਕੀਤਾ ਕਿ ਜੇਕਰ ਬਹੁਜਨ ਸਮਾਜ ਪਾਰਟੀ ਨਾਲ ਸਮਝੌਤਾ ਹੋ ਜਾਏ ਤਾਂ ਇਹ ਇੱਕ ਵਧੀਆ ਗੱਲ ਹੈ, ਸਾਨੂੰ ਸਮਝੌਤਾ ਕਰ ਲੈਣਾ ਚਾਹੀਦਾ। ਔਰ ਅਸੀਂ ਇਹ ਕਨਵੇ ਵੀ ਕਰਤਾ। ਫਿਰ ਬੀਬੀ ਜੀ ਨੇ ਕਿਹਾ ਵੀ ਜੇ ਬਾਈ ਚਾਂਸ ਇਹ ਸਮਝੌਤਾ ਨਾ ਹੋਇਆ ਤਾਂ ਫਿਰ ਕੀ ਕਰਨਾ, ਵੀ ਕੈਂਡੀਡੇਟ ਦਾ ਜਿਹੜਾ ਅਸੀਂ ਦੇਣੇ ਆ ਉਹ ਸਾਰੇ ਹੀ ਕਮਜ਼ੋਰ ਕੈਂਡੀਡੇਟ ਆ, ਫਾਈਨੈਂਸ਼ੀਅਲੀ ਕਮਜ਼ੋਰ ਆ। ਤਾਂ ਬੀਬੀ ਜੀ ਨੇ ਕਿਹਾ ਵੀ ਪ੍ਰਧਾਨ ਜੀ ਨੇ ਮੈਨੂੰ ਇਹ ਗੱਲ ਕਹੀ ਆ ਕਿ ਦਸ ਲੱਖ ਰੁਪਈਆ ਪਾਰਟੀ ਵੱਲੋਂ ਅਸੀਂ ਤੁਹਾਨੂੰ ਦੇ ਦਾਂਗੇ। ਬੀਬੀ ਜੀ ਨੇ ਇਹ ਗੱਲ ਕਹੀ ਵੀ ਦਸ ਲੱਖ ਥੋੜ੍ਹਾ ਆ, ਜੋ ਸਾਨੂੰ ਕਿਹਾ ਉਹਨਾਂ ਤੇ ਆਪਾਂ ਜ਼ਿਆਦਾ ਪਾਰਟੀ ਨੂੰ ਦਸ ਲੱਖ ਹੋਰ ਮੰਗਾਂਗੇ। ਮੈਂ ਉੱਥੇ ਇਹ ਗੱਲ ਕਹੀ ਸੀ ਵੀ ਕੋਈ ਗੱਲ ਨਹੀਂ, ਜੇ ਪਾਰਟੀ ਦਸ ਉਹ ਜੋ ਪ੍ਰਪੋਜ਼ਲ ਆਈ ਨਵੀਂ ਤੇ ਉਹਦੇ ਮੁਤਾਬਕ। ਔਰ ਜਦੋਂ ਉਸ ਤੋਂ ਬਾਅਦ ਮੀਟਿੰਗ ਖਤਮ ਹੋ ਗਈ, ਅਸੀਂ ਘਰ ਨੂੰ ਆ ਗਏ। ਔਰ ਦੂਸਰੇ ਤੀਸਰੇ ਦਿਨ ਉਹਨਾਂ ਨੇ ਜਿਹੜਾ ਕੈਂਡੀਡੇਟ ਸੀ ਉਹ ਅਨਾਉਂਸ ਕਰਤਾ। ਉਹਨਾਂ ਨੇ ਮੈਨੂੰ ਇਹ ਗੱਲ
ਤੇ ਫਿਰ ਬਹੁਤ ਟਾਈਮ ਲੱਗੂਗਾ। ਪਹਿਲਾਂ ਸਭ ਤੋਂ ਵੱਡਾ ਤੁਹਾਡਾ ਧੰਨਵਾਦ ਵੀ ਤੁਸੀਂ ਇੱਕ ਸੁਨੇਹੇ ਤੇ ਰਾਤੀ ਕੱਲ੍ਹ ਹੀ ਮੈਂ ਤਾਂ ਡਾਕਟਰ ਸਾਹਿਬ ਨੇ ਫੈਸਲਾ ਕੀਤਾ ਵੀ ਆਹ ਕੁਛ ਕਰ ਲਈਏ ਆਪਾਂ, ਤੇ ਇਹ ਕਹਿੰਦੇ ਬਿਲਕੁਲ ਠੀਕ ਹੈ। ਮੈਂ ਕਿਹਾ ਆਪਾਂ ਪਹਿਲਾਂ ਲੋਕਾਂ ਦੀ ਰਾਏ ਲੈ ਲਈਏ, ਲੈ ਕੇ ਫਿਰ ਆਪਾਂ ਇਹ ਕਰੀਏ ਸਾਰਾ, ਕਿਉਂਕਿ ਲੋਕਾਂ ਦੇ ਤੁਹਾਡੇ ਸਿਰ ਤੇ ਆਪਾਂ ਚੱਲਣਾ ਸਾਰਾ, ਤੁਸੀਂ ਸਾਡੇ ਹੱਥ ਪੈਰ ਬਾਹਾਂ ਤੁਸੀਂ ਆ ਸਾਡੇ ਸਾਰੇ।
ਸੋ ਇਸ ਲਈ ਅਸੀਂ ਤੁਹਾਨੂੰ ਅੱਜ ਕਸ਼ਟ ਦਿੱਤਾ ਔਰ ਮੈਂ ਬਹੁਤ ਧੰਨਵਾਦ ਆ, ਕਿਉਂਕਿ ਕੰਮ ਦਾ ਵੀ ਟਾਈਮ ਆ, ਝੋਨਾ ਲਾਉਣਾ, ਪਾਣੀ ਆਉਂਦਾ ਨਹੀਂ, ਬਿਜਲੀ ਆਉਂਦੀ ਨਹੀਂ, ਲੋਕਾਂ ਦੀ ਬੜੀ ਪ੍ਰੋਬਲਮ ਹੈ। ਫਿਰ ਵੀ ਤੁਸੀਂ ਜਿਹਨੂੰ ਵੀ ਸੁਨੇਹਾ ਲੱਗਾ, ਰਹਿ ਵੀ ਗਿਆ ਗਏ ਸੁਨੇਹੇ ਤੋਂ, ਸੋ ਉਹਨਾਂ ਵੀਰਾਂ ਤੋਂ ਵੀ ਅਸੀਂ ਮਾਫੀ ਮੰਗਦੇ ਹਾਂ, ਕਿਉਂਕਿ ਅੱਜ ਤਾਂ ਅਸੀਂ ਪਹਿਲਾਂ ਤੁਹਾਡੀ ਛੋਟੀ ਮੀਟਿੰਗ ਸੱਦੀ ਸੀ ਜਿਹੜੀ ਸੀ, ਜਿਹੜੇ ਉਹ ਉਹਦੇ 'ਚ ਅਸੀਂ ਆਪ ਤੁਹਾਡੀ ਸਲਾਹ ਲੈਣੀ ਸੀ, ਵੱਡੀ ਮੀਟਿੰਗ ਆਪਾਂ ਫਿਰ ਕਰਾਂਗੇ। ਸੋ ਇਸ ਲਈ ਮੈਂ ਧੰਨਵਾਦੀ ਹਾਂ ਡਾਕਟਰ ਸਾਹਿਬ ਦਾ, ਕਿਉਂਕਿ ਸਾਨੂੰ ਵੀ ਉਹਨਾਂ ਗੱਲਾਂ ਦਾ ਨਹੀਂ ਸੀ ਪਤਾ ਜਿਹੜੀਆਂ ਕਿ ਅੱਜ ਤੁਹਾਨੂੰ ਇਹਨੇ ਸਾਰੀਆਂ ਐਕਸਪਲੇਨ ਕਰਤੀਆਂ। ਸਾਡੇ ਵੀ ਮਨ 'ਚ ਆਉਂਦਾ ਸੀ, ਅਸੀਂ ਕਿਹਾ ਵੀ ਸੀ ਪ੍ਰਧਾਨ ਜੀ ਨੂੰ ਵੀ ਜਦ ਆਪਾਂ ਉਹਨੂੰ ਤੱਕੜੀ ਦਾ ਨਿਸ਼ਾਨ ਦੇ ਦਿੱਤਾ ਤਾਂ ਆਪਣੀ ਉਹਨੂੰ ਮਦਦ ਕਰਨੀ ਚਾਹੀਦੀ ਹੈ, ਹਰੀਏ ਚਾਹੇ ਜਿੱਤੀਏ ਜੋ ਮਰਜ਼ੀ ਹੋਵੇ। ਪਰ ਉਹਦੇ ਹਾਲਾਤ ਨੇ ਜੋ ਡਾਕਟਰ ਸਾਹਿਬ ਨੇ ਦੱਸ ਹੀ ਦਿੱਤੇ ਨੇ ਤੁਹਾਨੂੰ, ਤੇ ਤੁਹਾਨੂੰ ਸਾਰਿਆਂ ਨੂੰ ਕਿਉਂਕਿ ਤਾਂ ਦੱਸਿਆ ਤਾਂ ਜੋ ਤੁਸੀਂ ਪਿੰਡਾਂ ਵਿੱਚ ਲੋਕਾਂ ਨੂੰ ਸਮਝਾ ਸਕੋ, ਜਿਹੜਾ ਤੁਹਾਨੂੰ ਕੋਈ ਕੁਐਸਚਨ ਕਰੇ ਉਹਨੂੰ ਤੁਸੀਂ ਦੱਸ ਸਕੋ ਵੀ ਕਹਾਣੀ ਤਾਂ ਆਹ ਹੈ। ਇੱਥੇ ਮਨਜ਼ੂਰੀ ਆ ਗਈ ਸਾਰੀ ਗੱਲ ਦੀ। ਤੇ ਪਹਿਲਾਂ ਉਸ ਬੀਬੀ ਨੂੰ ਦੱਸ ਕੇ, ਜਿੱਦਾਂ ਤੁਹਾਨੂੰ ਦੱਸਿਆ, ਮੈਂ ਰਿਪੀਟ ਨਹੀਂ ਕਰਨੀ ਚਾਹੁੰਦਾ, ਤੁਸੀਂ ਸਭ ਨੇ ਬਹੁਤ ਧਿਆਨ ਨਾਲ ਸੁਣੀ ਸਾਰੀ ਗੱਲ। ਫਿਰ ਅਸੀਂ ਇਹ ਵੀ ਬੇਨਤੀ ਕਰਦੇ ਹਾਂ, ਕਿਉਂਕਿ ਉਧਰ ਉਹਦੇ ਮੀਟਿੰਗ ਹੋਈ, ਸਾਡੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਸੀ, ਉੱਥੇ ਵੀ ਫੈਸਲਾ ਇਹ ਹੋਇਆ ਸੀ, ਕਈ ਤਾਂ ਤੁਹਾਡੇ ਉਹ ਕੁਛ ਵੀਰ ਗਰਮ ਸੀ ਵੀ ਇਹਨਾਂ ਨੂੰ ਸਾਰਿਆਂ ਨੂੰ ਕੱਢ ਦਿਓ ਜੀ, ਅੱਜੇ ਕੱਢ ਦਿਓ, ਅੱਜੇ ਕੱਢ ਦਿਓ, ਲੇਕਿਨ ਪ੍ਰਧਾਨ ਜੀ ਚੁੱਪ ਰਹੇ। ਸਾਡਾ ਭੁੰਦਰ ਸਾਹਿਬ ਵਰਕ ਇਹਦਾ ਐਕਸ਼ਨ ਕਮੇਟੀ ਦਾ ਮੈਂਬਰ ਹੈ, ਇਹਦਾ ਚੇਅਰਮੈਨ ਹੈ, ਤੇ ਅਸੀਂ ਸਾਰਿਆਂ ਨੂੰ ਉਹਨਾਂ ਕਿਹਾ ਵੀ ਪ੍ਰਧਾਨ ਇਹ ਨਹੀਂ ਕਰਨਾ, ਆਪਾਂ ਕਿਸੇ ਨੂੰ ਨਹੀਂ ਕੱਢਣਾ, ਆਪਾਂ ਅੱਗੇ ਤਾਂ ਆਪਾਂ ਮੁੱਠੀ ਭਰ ਤਾਂ ਅੱਗੇ ਆ, ਜੇ ਹੋਰ ਕੱਢਣ ਲੱਗੇ ਤਾਂ ਮੁੱਠੀ ਭਰ ਤੋਂ ਵੀ ਥੱਲੇ ਚੱਲਾਂਗੇ ਆਪਾਂ, ਇਹ ਕੰਮ ਨਹੀਂ ਆਪਾਂ ਕਰਨਾ। ਜਿਹੜਾ ਪਾਰਟੀ 'ਚ ਹੁਣ ਵੀ ਆਉਂਦਾ, ਹਲੇ ਵੀ ਆਉਂਦਾ, ਉਹ ਮੋਸਟ welcome. ਹਾਲਾਂ ਉੱਥੇ ਇਹ ਵੀ ਕਈਆਂ ਨੇ ਇਤਰਾਜ਼ ਕੀਤਾ ਵੀ ਇਹ ਕਿਹੜਾ ਤਰੀਕਾ ਜੀ, ਉਹ ਬਾਹਰ ਚੱਲ ਗਏ, ਹੁਣ ਤੁਸੀਂ ਫੇਰ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ। ਅਸੀਂ ਕਿਹਾ ਨਹੀਂ, ਭਰਾ ਰੁੱਸ ਕੇ ਜੇ ਬੱਚਾ ਘਰੋਂ ਚੱਲ ਜਾਂਦਾ ਰੁੱਸ ਕੇ, ਇਹਦਾ ਮਤਲਬ ਇਹ ਤਾਂ ਨਹੀਂ ਹੁੰਦਾ ਵੀ ਮੁੜ ਕੇ ਉਹਨੂੰ ਘਰ ਨਹੀਂ ਵੜਨ ਦੇਣਾ, ਇਹ ਨਹੀਂ ਗੱਲ। ਸਾਰਿਆਂ ਨੇ ਫਿਰ ਖੈਰ ਉਹ ਬਥੇਰੀ ਦਵਾਈ ਪਾਈ, ਨੌਜਵਾਨ ਮੁੰਡੇ ਉੱਥੇ ਸੀਗੇ, ਉਹਨਾਂ ਨੇ ਬਥੇਰੀ ਦਵਾਈ ਪਾਈ ਫਿਰ ਜੀ ਕੱਢ ਦੇਣੇ ਚਾਹੀਦੇ, ਕੱਢ ਦੇਣੇ ਚਾਹੀਦੇ, ਇਸ ਕਰਕੇ ਇਹ ਫੈਸਲਾ ਇਹ ਗਲਤ ਹੈ, ਅਸੀਂ ਨਹੀਂ ਕੱਢਣੇ। ਉਹਨਾਂ ਦਾ ਦਿਲ ਕਰਦਾ ਬੇਸ਼ੱਕ ਜਾਣ, ਅਸੀਂ ਨਹੀਂ ਕੱਢਣੇ। ਉਹਨਾਂ ਦਾ ਦਿਲ ਕਰਦਾ ਆ ਜਾਣ, ਜੀ ਆਇਆਂ ਨੂੰ, ਮੋਸਟ welcome. ਸੋ ਇਸ ਲਈ ਤੁਹਾਨੂੰ ਸਾਰਿਆਂ ਨੂੰ ਅੱਜ ਇਹ ਜਿਹੜਾ ਹੈਗਾ ਇਸ ਵੇਲੇ ਪਾਰਟੀ ਤੇ ਬੜਾ ਵੱਡਾ ਕੀ ਕਹਿੰਦੇ ਨੇ ਹਨੇਰੀ ਝੁੱਲੀ ਉਹ ਬਹੁਤ ਜ਼ਿਆਦਾ ਹਾਲਾਤ ਇੱਦਾਂ ਦੇ ਹੁੰਦੇ ਆ ਰਹੇ ਆ। ਜਦੋਂ ਤਾਂ ਦੋ ਵਾਰ ਆਪਾਂ ਸਰਕਾਰ ਬਣਾਤੀ, ਉਦੋਂ ਦਾ ਸਰ ਸੁਖਬੀਰ ਸਿੰਘ ਬਾਦਲ ਬਹੁਤ ਚੰਗਾ ਸੀ, ਉਹਨਾਂ ਕਰਕੇ ਕੋਈ ਜੀ ਦੋ ਵਾਰ ਸਰਕਾਰ ਬਣ ਗਈ। ਹੁਣ ਜੇ ਮਾੜਾ ਟਾਈਮ ਆਇਆ ਤਾਂ ਬਹੁਤ ਮਾੜਾ ਹੋ ਗਿਆ। ਘਰ 'ਚ ਵੀ ਆਪਾਂ ਦੇਖਦੇ ਹਾਂ, ਘਰ 'ਚ ਜਦੋਂ ਕੋਈ ਪ੍ਰੋਬਲਮ ਆ ਜਾਏ, ਆਪਣੇ ਦੋ ਚਾਰ ਬੱਚੇ ਹੋਣ, ਪ੍ਰੋਬਲਮ ਆ ਜਾਣ, ਆਪਾਂ ਫਿਰ ਉਸ ਬਾਪੂ ਦੇ ਸਿਰ ਚੜ੍ਹਦੇ ਹਾਂ ਵੀ ਤੇਰਾ ਕਸੂਰ ਆ, ਤੇਰਾ ਕਸੂਰ ਆ। ਜਿਹੜੀਆਂ ਬੱਚਿਆਂ ਨੇ ਗਲਤੀਆਂ ਕੀਤੀਆਂ ਹੁਣ ਆਪਣੀਆਂ ਨਹੀਂ ਉਹ ਦੱਸਦੇ।
ਬਾਪੂ ਤੇ ਕਿਤੇ ਕੋਈ ਗਲਤੀ ਹੋ ਗਈ, ਉਹਨੂੰ ਕਹਿਣਾ ਤੇਰਾ ਕਸੂਰ ਆ। ਬਾਪੂ ਦੀ ਮਜਬੂਰੀ ਹੁੰਦੀ ਆ ਵੀ ਬੱਚੇ ਨੂੰ ਜਵਾਬ ਨਹੀਂ ਦੇ ਸਕਦਾ। ਆਪਾਂ ਸਾਰੇ ਬੱਚਿਆਂ ਵਾਲੇ, ਭਾਵੇਂ ਉਹਦੀ ਗਲਤੀ ਹੋਵੇ, ਆਪਾਂ ਨੂੰ ਮੰਨਣੀ ਪੈਂਦੀ ਆ, ਹਾਂ ਭਾਈ ਸਾਡੀ ਗਲਤੀ ਹੈ। ਸੋ ਇਸ ਲਈ ਮੈਂ ਸਮਝਦਾ ਵੀ ਆਪਾਂ ਨੂੰ ਤਕੜੇ ਹੋ ਕੇ ਆ ਟਾਈਮ ਆ, ਪਾਰਟੀ ਦੇ ਨਾਲ ਰਹਿਣਾ ਆਪਾਂ ਸਾਰਿਆਂ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਤੁਸੀਂ ਸਾਰੇ ਦੇਖਿਆ ਹੀ ਆ ਨਾ ਵੀ ਐਤਕੀ ਇੰਨੀ ਕੁ ਮਿਹਨਤ ਕੀਤੀ ਉਹਨਾਂ ਨੇ ਪਾਰਲੀਮੈਂਟ ਇਲੈਕਸ਼ਨ 'ਚ। ਮੈਂ ਸਮਝਦਾ ਵੀ ਕਿਸੇ ਵੀ ਵਰਕਰ, ਕਿਸੇ ਵੀ ਲੀਡਰ, ਕਿਸੇ ਵੀ ਪਾਰਟੀ ਦੇ ਨੇ ਇੰਨੀ ਮਿਹਨਤ ਨਹੀਂ ਕੀਤੀ ਜਿੰਨੀ ਉਹਨਾਂ ਨੇ ਕੀਤੀ। ਰਾਤ ਦਿਨ ਇੱਕ, ਧੁੱਪ ਗਰਮੀ ਕੁਛ ਨਹੀਂ ਦੇਖਿਆ। ਕਿੰਨਾ ਛੱਤੀ ਸੌ ਕਿੰਨਾ ਕਿਲੋਮੀਟਰ ਸਫ਼ਰ ਕੀਤਾ ਉਹਨਾਂ ਨੇ। ਸੋ ਇਸ ਲਈ ਆਪਾਂ ਨੂੰ ਤਕੜੇ ਹੋ ਕੇ ਘਬਰਾਉਣ ਦੀ ਲੋੜ ਨਹੀਂ। ਚੰਗਾ ਟਾਈਮ ਮਾੜਾ ਟਾਈਮ ਆਉਂਦਾ ਰਹਿੰਦਾ। ਐਮਰਜੈਂਸੀ ਸੀ, ਆਪਾਂ ਸਾਰਿਆਂ ਨੂੰ ਦੇਖੀ ਆ। ਇੰਦਰਾ ਗਾਂਧੀ ਨੂੰ ਹਰਾਤਾ ਸੀ ਕੋਈ ਸਦਾਈ ਨੇ, ਜਿਹੜਾ ਦਰਖਤ ਤੇ ਚੜ੍ਹ ਕੇ ਬਹਿ ਜਾਂਦਾ ਹੁੰਦਾ ਸੀ, ਉਹਨੇ ਹਰਾਤਾ ਸੀ। ਆਪਾਂ ਕਹਿੰਦੇ ਸੀ, ਆਪਾਂ ਨਹੀਂ ਸਾਰੇ ਲੋਕ ਕਹਿੰਦੇ ਸੀ ਵੀ ਜੀ ਕਾਂਗਰਸ ਖਤਮ ਹੋ ਗਈ ਹੁਣ ਦੇਸ਼ 'ਚੋਂ, ਇਹ ਮੁੜ ਕੇ ਨਹੀਂ ਆਉਣੀ। ਉਹ ਦੇਖ ਲਓ ਫਿਰ ਮੁੜ ਕੇ ਦੋ ਤਿੰਨ ਦਫਾ ਰਾਜ ਕਰ ਗਏ। ਇਸ ਕਰਕੇ ਆਪਾਂ ਨੂੰ ਇਸ ਗੱਲ ਤੋਂ ਘਬਰਾਉਣਾ ਨਹੀਂ ਚਾਹੀਦਾ। ਚੰਗੇ ਮਾੜੇ ਦਿਨ ਆਪਣਾ ਤੇ ਸਭ ਤੇ ਆਉਂਦੇ ਆ, ਸਭ ਤੇ ਆਉਂਦੇ ਆ। ਉਸੇ ਤਰ੍ਹਾਂ ਆਪਣੀ ਪਾਰਟੀ ਆ, ਪਾਰਟੀ ਦੇ ਵੀ ਚੰਗੇ ਮਾੜੇ ਦਿਨ ਆਉਂਦੇ। ਇਹਨੂੰ ਆਪਾਂ ਇਕੱਠੇ ਹੋ ਕੇ ਜਿਹੜਾ ਇਹ ਕੱਢਣਾ ਕਿ ਭਾਈ ਇਹ ਜਿਹੜੀ ਹੈਗੀ ਆ ਪਾਰਟੀ ਦੇ ਇਸ ਵੇਲੇ ਸਾਡੀ ਲੋੜ ਆ ਪਾਰਟੀ ਨੂੰ, ਆਪਾਂ ਨੂੰ ਪਾਰਟੀ ਦੀ ਸਦਾ ਲੋੜ ਰਹਿਣੀ ਹੈ। ਦੂਜਾ ਮੈਂ ਧੰਨਵਾਦੀ ਹਾਂ, ਚਲੋ ਜਿੰਨੀ ਵੀ ਵੋਟ, ਜਿੰਨੇ ਵੀ ਵਰਕਰ ਨੇ ਆਪਾਂ ਨੂੰ ਪਾਈ, ਜਿੰਨੀ ਮਿਹਨਤ ਕੀਤੀ, ਉਹਨਾਂ ਦਾ ਬਹੁਤ ਧੰਨਵਾਦ। ਤੇ ਬਾਕੀ ਕਈ ਵੀਰਾਂ ਦਾ ਇਹ ਵੀ ਵਿਚਾਰ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਉੱਥੇ ਸੀਟ ਛੱਡ ਦੇਣੀ ਚਾਹੀਦੀ ਸੀ, ਸਰਬਜੀਤ ਦੇ ਖਿਲਾਫ ਸੀਟ ਛੱਡ ਦੇਣੀ ਚਾਹੀਦੀ ਸੀ। ਇੱਕ ਵੀ ਉਹ ਆਇਆ ਸੀਗਾ ਉੱਥੇ ਵੀ ਸਰਬਜੀਤ ਦੇ ਖਿਲਾਫ ਛੱਡ ਦਿਓ, ਬੇਸ਼ੱਕ ਅੰਮ੍ਰਿਤਪਾਲ ਦੇ ਖਿਲਾਫ ਆਪਾਂ ਨਾ ਛੱਡੀਏ। ਉਹਦਾ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਆ, ਉਹਦੇ ਤਕੜੇ ਹੋ ਕੇ ਜਿਹੜਾ ਆਪਾਂ ਸਾਥ ਦਈਏ। ਅੱਗੇ ਵੀ ਕਈ ਨਿਕਲਿਆ ਪਾਰਟੀ ਚੋਂ ਤੁਹਾਡੇ ਸਾਹਮਣੇ। ਅੱਛਾ ਹੁਣ ਮਾਨ ਦੀ ਸੁਣ ਲਓ, ਤੇਰਾਂ ਜਿੱਤ ਗਿਆ, ਹੁਣ ਕਿੱਥੇ ਰਹਿ ਗਿਆ? ਇੱਕ ਵੀ ਨਹੀਂ। ਇਹ ਥੋੜ੍ਹੇ ਟਾਈਮ ਦਾ ਚਮਤਕਾਰਾ ਹੁੰਦਾ। ਸੋ ਆਪਾਂ ਰਹਿਣਾ, ਦੇਖੋ ਹਿੰਦੂ ਸਿੱਖ ਮੁਸਲਮ ਈਸਾਈ ਬਣੇ ਭਰੇ ਸਭ ਭਾਈ ਭਾਈ। ਦੇਸ਼ ਹੈ ਆਪਣਾ, ਸਾਰਿਆਂ ਦਾ ਦੇਸ਼ ਹੈ, ਕਿਸੇ ਇੱਕ ਦਾ ਦੇਸ਼ ਨਹੀਂ ਹੈ, ਕਿਸੇ ਦਾ ਇੱਕ ਕੰਟਰੀ ਨਹੀਂ ਹੈਗਾ, ਸਾਰਿਆਂ ਨੂੰ ਹੱਕ ਹੈ ਇੱਥੇ ਰਹਿਣ ਦਾ। ਦੂਜੀ ਗੱਲ, ਜੇ ਆਪਾਂ ਇੱਥੋਂ ਹਿੰਦੂਆਂ ਨੂੰ ਕੱਢ ਦਾਂਗੇ, ਠੀਕ ਹੈ, ਆਪਾਂ ਕਹਿੰਦੇ ਵੀ ਖਾਲਿਸਤਾਨ, ਖਾਲਿਸਤਾਨ ਦਾ ਮਤਲਬ ਕੀ ਆ? ਦੇਖੋ ਪੰਜਾਬ 'ਚ ਰਾਜ ਆਪਣਾ, ਇਹ ਟਾਈਮ ਔਖਾ ਹੈ, ਨਿਕਲ ਜਾਣਾ, ਨਿਕਲ ਜਾਣਾ, ਕੋਈ ਗੱਲ ਨਹੀਂ। ਸੋ ਬਾਕੀ ਇਹ ਹੁੰਦਾ ਹਰ ਟਾਈਮ ਮਾੜਾ ਹੁੰਦਾ। ਸਾਨੂੰ ਜਦੋਂ ਪਹਿਲੀ ਦਫਾ ਬਾਦਲ ਸਾਹਿਬ ਨਾਲ ਫੜ ਕੇ ਜੇਲ੍ਹ 'ਚ ਲਗਾਏ, ਅਸੀਂ ਤਾਂ ਪਹਿਲੀ ਦਫਾ ਗਏ ਸੀ, ਥੋੜ੍ਹੇ ਘਬਰਾਉਂਦੇ ਸੀ। ਵਿਰਸਾ ਸਿੰਘ ਸਾਡੇ ਨਾਲ ਸੀ, ਉਹ ਦਸ ਸਾਲ ਜੇਲ੍ਹ 'ਚ ਰਹਿ ਕੇ ਆਇਆ ਸੀ। ਉਹਨੇ ਕਹਿਣਾ ਵੀ ਭਾਈ ਜੇ ਇਹ ਚੰਗਾ ਟਾਈਮ ਆਪਣਾ ਲੰਘਿਆ, ਮਾੜਾ ਵੀ ਲੰਘ ਜਾਣਾ, ਫਿਕਰ ਨਾ ਕਰੋ ਤੁਸੀਂ। ਤੇ ਇਸ ਲਈ ਇਹ ਜਿਹੜਾ ਚੰਗਾ ਟਾਈਮ ਜਾਂ ਲੰਘ ਗਿਆ, ਮਾੜਾ ਵੀ ਲੰਘ ਗਿਆ, ਹੁਣ ਸਭ ਉਹ ਆਪਣਾ ਰਾਤ ਹੈ, ਸਵੇਰ ਆਪਣੀ ਆ ਰਹੀ ਆ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, NawanShahr.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।